ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲੋ ਜੀ, ਅੱਜ ਲਾਸਟ ਦਿਨ ਆ ਤੇ ਕੱਲ੍ਹ ਨੂੰ ਅਸੀਂ ਜਾਣਾ ਆ ਪ੍ਰੋਗਰਾਮ ਤੇ ਤੇ ਬਸ ਅੱਜ Shopping ਥੋੜੀ ਜਿਹੀ ਰਹਿੰਦੀ ਸੀ, ਅਸੀਂ ਕਿਹਾ ਉਹ ਕਰ ਲਈਏ। ਤੇ ਜਿਹੜੇ ਕੱਪੜੇ ਕੁੱਪੜੇ ਆ ਸੁੱਕਣੇ ਪਾ ਦਿੱਤੇ ਆ, ਦੇਖੋ ਉਧਰ ਵੀ ਝਾੜੂ ਝੂੜੂ ਵੀ ਫੇਰ ਲਏ, ਕੱਪੜੇ ਵੀ ਸੁੱਕਣੇ ਪੈ ਗਏ ਸੀ ਬਾਹਰ, ਜੁੱਤੀਆਂ ਵੀ ਸੁੱਕਣੀਆਂ ਪਾਤੀਆਂ ਤੇ ਹੁਣ ਅਸੀਂ ਲੱਗੇ ਆ ਨਿਕਲਣ। ਜਿਹੜਾ ਘਰ ਦੇ ਕੱਪੜੇ ਕੁੱਪੜੇ ਸੀ ਉਹ ਪਾਤੇ ਆ ਸੁੱਕਣੇ, ਕੋਈ ਮੋਟਰਸਾਈਕਲ ਤੇ, ਕੋਈ ਕਿਤੇ, ਕੋਈ ਜੁੱਤੀਆਂ ਵੀ ਬਾਹਰ ਆਤੀਆਂ ਤੇ ਇਹ ਲੱਗੇ ਆ ਪਾਣੀ ਪੀਣ। ਤੇ ਹੁਣ ਅਸੀਂ ਬਸ ਨਿਕਲਣ ਲੱਗੇ ਆ। ਟਾਈਮ ਹੋ ਗਿਆ ਆ ਬਾਰਾਂ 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 ਵੱਜ ਗਏ, ਫੇਰ ਵੀ ਨਿਆਣੇ ਬੱਚੇ ਮੰਮੀ ਹੁਣਾਂ ਤੋਂ ਹੀ ਆ। ਤੇ ਚਾਬੀ ਉਹਦੀ ਜਿੰਦੇ ਦੀ ਹੈ, ਮੋਟਰਸਾਈਕਲ ਜਾਣਾ ਪਹਿਲਾਂ ਗੱਡੀ 'ਚ ਕਹਿ ਤਾ, ਹੁਣ ਮੋਟਰਸਾਈਕਲ ਤੇ ਕਹਿ ਤਾ। ਹੁਣ ਮੈਨੂੰ ਕੁਝ ਲੈਣਾ ਪੈਣਾ ਸ਼ੋਲ ਵਗੈਰਾ, ਕਿਉਂਕਿ ਠੰਡ ਬੜੀ ਲੱਗਣੀ ਆ ਮੋਟਰਸਾਈਕਲ ਤੇ। ਤੇ ਇਸ ਕਰਕੇ ਆਪਾਂ ਪਾ ਲਈਏ ਉੱਪਰ ਉਹਦੀ ਉਹ ਸਟੋਲ ਵਗੈਰਾ ਲੈ ਲੈ ਲਈਏ ਤੇ ਫੇਰ ਜਾਂਦੇ ਆ। ਜੀ ਮੈਂ ਲੈ ਲਿਆ ਸਟਾਉਲਿੰਗ ਬਟੌਲਿੰਗ, ਕਿਉਂਕਿ ਹਮ ਜਾਵਾਂਗੇ ਸਟੋਲ ਲੈ ਕੇ। ਠੰਡ ਬਹੁਤ ਹੈ, ਠੰਡ ਥੋੜੀ ਲਗਾਉਣੀ। ਏਦਾਂ ਮੂੰਹ ਢੱਕ ਕੇ ਬਦਮਾਸ਼ਾਂ ਵਾਂਗੂ ਜਾਣਾ, ਬਦਮਾਸ਼ਾਂ ਵਾਂਗੂ, ਇੱਕ ਅੱਖ ਕੱਢ ਕੇ ਬਦਮਾਸ਼ਾਂ ਵਾਂਗੂ। ਆਹਾ ਹਾ, ਭੂਤ ਆ ਗਏ ਭੂਤ। ਏਦਾਂ ਜਾਵਾਂਗੇ ਆਪਾਂ ਬਦਮਾਸ਼ਾਂ ਵਾਂਗੂ, ਕਿਉਂਕਿ ਠੰਡ ਬਹੁਤ ਜ਼ਿਆਦਾ ਆ। ਇਸ ਕਰਕੇ ਦੋਸਤੋ, ਠੰਡ ਤੋਂ ਬਚੋ। ਚੱਕ ਗੁੰਡਾਗਰਦੀ ਚਾਲੂ ਹੋ ਗਈ ਆ।
ਮੈਂ ਕੱਢੇ ਹੀ ਨਹੀਂ। ਹਾਂਜੀ, ਲਓ ਜੀ, ਆਪਾਂ ਹੁਣ ਉੱਥੇ ਪਹੁੰਚ ਚੁੱਕੇ ਹਾਂ ਤੇ ਸਵੇਰ ਦੇ ਆਪਾਂ ਖਾਲੀ ਪੇਟ ਆ ਗਏ ਸੀਗੇ। ਹਾਂਜੀ,
ਕਿਹੜੇ ਪਰੌਂਠੇ ਖਾਣੇ, ਆਲੂ ਵਾਲੇ, ਮੂਲੀ ਵਾਲੇ?
ਮੈਂ ਆਲੂ ਵਾਲਾ ਖਾਣਾ, ਤੂੰ ਇਹਦਾ ਕਿਹੜਾ ਖਾਣਾ?
ਆਲੂ ਅੰਦਰ ਦੇਖੀਏ ਮੈਪ।
ਤੇ ਲਓ ਜੀ, ਮੈਪ ਦੇਖਦੇ ਹਾਂ ਜਾ ਕੇ ਅੰਦਰ। ਤੇ ਸਵੇਰ ਦਾ ਆਪਾਂ ਕੁਛ ਨਹੀਂ ਖਾਧਾ ਸੀਗਾ ਤੇ ਹੁਣ ਜਾ ਕੇ ਖਾਣ ਲੱਗੇ ਹਾਂ ਆਪਾਂ, ਤੁਹਾਨੂੰ ਦਿਖਾ ਲਓ ਦੇਖੋ ਮੈਪ ਕਿਹੜਾ।
ਕਿਹੜੀ ਕੋਈ ਕਿਹੜਾ ਖਾਣਾ ਪਰੌਂਠਾ ਦੱਸੋ ਸਵੇਰੇ।
ਮੇਰੇ ਆਲੂ ਵਾਲਾ ਕਿੱਥੇ? ਆਲੂ ਵਾਲਾ
ਮੈਂ ਕਿਹੜਾ ਖਾਵਾਂ? ਹੂੰ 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 ਹੂੰ
ਬੇਸਣ ਮੂਲੀ ਪਰੌਂਠਾ।
ਇਹ ਕਿਹੜਾ ਆਇਆ ਬੇਸਣ ਮੂਲੀ ਪਰੌਂਠਾ? ਸਾ- ਆਲੂ ਵਾਲੇ ਕਰਾ ਲਓ ਫਿਰ, ਹੋਰ ਕੀ ਕਰਨਾ।
ਕਿੱਥੇ ਆਲੂ ਵਾਲਾ ਦੀਦੇ ਨੀ।
ਆਲੂ ਵਾਲਾ ਉਦਾਂ ਕਹਿ ਦੋ, ਮੇਰੇ ਵਾਲੇ ਤੇ ਲੂਣ ਨੇ ਤੇਜ਼ ਕਰਾ ਲਿਓ ਚ।
ਆਹ ਰੇ ਮੂਲੀ ਪਰੌਂਠਾ, ਬਟਰ ਮੂਲੀ ਪਰੌਂਠਾ, ਦੇਸੀ ਘੀ ਮੂਲੀ ਪਰੌਂਠਾ, ਮੂਲੀ ਅਜਵੈਣ ਲੈ ਤੇ ਜਿਹੜਾ ਮਰਜ਼ੀ ਖਾ, ਅਦਰਕ ਮੂਲੀ ਅਚਾਰੀ ਮਸਾਲਾ।
ਮੂਲੀ
ਅੱਛਾ, ਇੱਕ ਇੱਕ ਚੀਜ਼
ਆਹ ਕਰਾਇਓ ਮੂਲੀ ਪਰਾਂਠਾ ਸਿੰਪਲ, ਲੂਣ ਵਿੱਚ ਤੇਜ਼।
ਤੇਰੇ ਲਈ।
ਇੱਕ ਆਲੂ ਵਾਲਾ, ਇੱਕ ਇਹ ਖਾ ਲਾਂਗੇ। ਪਹਿਲਾਂ ਇਹ ਕਰਾ ਲਓ, ਇੱਕ ਮੇਰਾ ਮੂਲੀ ਵਾਲਾ, ਤੁਹਾਡਾ ਆਲੂ ਵਾਲਾ।
ਆਹ ਆ ਆਲੂ ਪਰੌਂਠਾ, ਬਟਰ ਆਲੂ ਪਰੌਂਠਾ ਚਾਹੀਦਾ ਸਾਨੂੰ। ਮੈਨੂੰ ਬਟਰ ਬਟਰ ਲੈਣਾ ਵਾ।
ਕਿਉਂ, ਸਾਡੇ ਲੰਘਦਾ ਨਹੀਂ?
ਤੇ ਫਿਰ ਬਟਰ ਵਾਲਾ ਕਹਿ ਨਾ। ਮ- ਕਿੱਥੇ ਗਿਆ ਤੇਰਾ ਮੂਲੀ?
ਜੀ ਅਸੀਂ ਲੱਗੇ ਪਰਾਂਠੇ ਖਾਣ।
ਉਹ ਨਿਕਲਦਾ ਹੀ ਨਹੀਂ ਯਾਰ।
ਮੱਖਣ, ਓਏ ਮੱਖਣ ਇੱਦਾਂ ਲਾਈਦਾ ਤੇ ਸਕੀਮ ਦੇ ਲਓ, ਇੱਦਾਂ ਮੱਖਣ ਲਾਇਓ।
ਮੈਂ ਹੀ ਦੱਸਿਆ ਤੈਨੂੰ।
ਉਹ ਚੁੱਪ ਰਿਹਾ ਕਰੋ।
ਆ ਫੜ ਦਹੀਂ। ਆ ਦੇਖੋ ਜੀ, ਇੱਦਾਂ ਮੱਖਣ ਤੁਸੀਂ ਲਾ ਸਕਦੇ ਆ, ਨਾ ਤੁਹਾਡੇ ਹੱਥ ਗੰਦੇ ਹੋਣੇ ਆ ਤੇ ਨਾ ਤੁਹਾਡਾ ਮੱਖਣ ਨਾਲੇ ਵਧੀਆ ਲੱਗ ਜਾਣਾ ਸਾਰੇ ਫੇਸ ਤੇ। ਲਓ ਜੀ, ਆਇਓ ਦੋਸਤੋ, ਖਾ ਲਓ ਪਰੌਂਠੇ ਜੀ। ਇਹਨਾਂ ਨੇ ਕਰਾਇਆ ਮੂਲੀ ਵਾਲਾ, ਮੈਂ ਕਰਾਇਆ ਆਲੂ ਵਾਲਾ। ਸਾਡੇ ਗੁਣ ਨਹੀਂ ਮਿਲਦੇ ਦੋਨਾਂ ਦੇ, ਪਰ ਵਿਆਹ ਹੋ ਗਏ ਸਾਡੇ ਫੇਰ।
ਮੈਂ ਪੀਣ ਡਈ ਹਾਂ ਚਾਹ ਗਰਮਾ ਗਰਮ। ਹਲੇ ਬੱਚੇ ਆਏ ਨਹੀਂ ਹੈਗੇ ਤੇ ਮੈਂ ਪੀਂਦੀ ਹਾਂ ਚਾय। ਆਹ ਦੇਖੋ ਚਾਹ, ਇਹ ਹੈਗੀ ਆ ਦੁੱਧ ਵਾਲੀ ਚਾਹ, ਵਿੱਚ ਪਾਇਆ ਸੁਦਾ ਹੀ ਦੁੱਧ, ਸੌਂਫ, ਜਵੈਣ, ਪੱਤੀ, ਦੁੱਧ। ਨਿਆਣੇ ਹਲੇ ਤੱਕ ਆਏ ਨਹੀਂ। ਸਾਡੇ ਹੋਣ ਡਿਆ ਪਾਠ, ਗੁਰਦੁਆਰੇ ਪਾਠ ਹੁੰਦੇ ਆ, ਇਸ ਕਰਕੇ ਉਹਦੀ ਆਵਾਜ਼ ਆਉਂਦੀ ਆ। ਮੰਮੀ ਹੁਣੀ ਹਲੇ ਆਏ ਨਹੀਂ, ਬੱਚੇ ਵੀ ਨਹੀਂ ਆਏ ਆ। ਦੇਖਦੇ ਆ ਤਾਂ ਲੈਣ ਜਾਂਦੇ ਆ, ਹੁਣ ਰਾਤ ਨੂੰ ਹੀ ਲੈਣ ਜਾਣਾ ਪੈਣਾ ਸਾਨੂੰ। ਤੇ ਅਸੀਂ ਅੱਜ ਗਏ ਸੀ Shopping ਕਰਨ ਤੇ ਸਾਡੀ ਹੋ ਗਈ ਉੱਥੇ ਲੜਾਈ। ਹੁਣ ਪੱਕਾ ਨਹੀਂ ਪਤਾ ਅਸੀਂ ਕੱਲ੍ਹ ਨੂੰ ਜਾਣਾ ਕਿ ਨਹੀਂ ਜਾਣਾ, ਕਿਉਂਕਿ ਸਾਡੀ ਹੋਈ ਪਈ ਆ ਲੜਾਈ ਤੇ ਇਸ ਕਰਕੇ ਕੈਂਸਲ ਹੀ ਆ ਕੰਮ, ਲੱਗਦਾ ਨਹੀਂ ਜਾਣਾ, ਕੈਂਸਲ ਹੀ ਆ। ਕੱਲ੍ਹ ਵੀ ਲੜਾਈ ਹੋ ਗਈ, ਅੱਜ ਵੀ ਲੜਾਈ ਹੋ ਗਈ। ਅੱਜ ਜਿਹੜਾ ਮੈਂ ਸ਼ੋਲ ਲਿਆਂਦਾ ਸੀ ਨਾ, ਲੈਣਾ ਸੀ, ਤੇ ਉਹ ਇਹਨਾਂ ਨੂੰ ਪਸੰਦ ਨਹੀਂ ਸੀ, ਮੈਨੂੰ ਪਸੰਦ ਨਹੀਂ ਸੀ, ਇਸ ਗੱਲ ਤੋਂ ਲੜਾਈ ਹੋ ਗਈ। ਇਹ ਕਹਿੰਦੇ ਮੇਰੀ ਪਸੰਦ ਦੀ ਲੈ, ਮੈਂ ਕਹਿੰਦੀ ਮੈਂ ਆਪਣੀ ਪਸੰਦ ਦੀ ਲੈਣੀ। ਬਸ ਇਸ ਗੱਲ ਤੋਂ ਲੜਾਈ ਹੋ ਗਈ। ਹੁਣ ਜੋ ਪਸੰਦ ਮੈਨੂੰ, ਮੈਂ ਉਹੀ ਲੈਣਾ। ਮੁੰਡਿਆਂ ਦੀ ਪਸੰਦ ਹੋਰ, ਕੁੜੀਆਂ ਦੀ ਪਸੰਦ ਹੋਰ। ਮੈਨੂੰ ਇਹਨਾਂ ਦੀ ਪਸੰਦ ਨਹੀਂ ਪਸੰਦ ਲੱਗਦੀ। ਸਾਡੀ ਪਸੰਦ ਜਿਹੜੀ ਅਲੱਗ-ਅਲੱਗ ਆ, ਡਿਫਰੈਂਟ ਡਿਫਰੈਂਟ ਆ। ਦੇਖਦੇ ਆ, ਮਨਾਉਂਦੇ ਆ। ਚਲੋ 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 ਚਲੋ। ਬੱਚਿਆਂ ਨੂੰ ਨਹੀਂ ਲੈਣ ਜਾਣਾ ਹੈਗਾ, ਨਿਆਣਿਆਂ ਨੂੰ ਹੈ, ਨਿਆਣਿਆਂ ਨੂੰ ਨਹੀਂ ਲੈਣ ਜਾਣਾ ਹੈ।
ਲੈ ਆਵਾਂਗੇ, ਲੈ ਆਵਾਂਗੇ, ਬੁਖਾਰ ਚੜਿਆ ਉਹਨੂੰ ਛੱਡ ਦੇ।
ਉਹ ਉਹ ਪਖੰਡ ਪਖੰਡ।
ਠੰਡ ਠੰਡ ਲੱਗਦੀ ਯਾਰ। ਲੈ ਆਉਂਗਾ ਠਹਿਰ ਕੇ ਜਾ ਕੇ, ਠੰਡ ਲੱਗਦੀ ਆ।
ਫੇਰ ਫੇਰ ਕੱਲ ਨੂੰ ਜਾਣਾ ਨਹੀਂ?
ਆਹੋ ਜਾਣਾ ਆ, ਠੰਡ ਲੱਗਦੀ।
ਫੇਰ ਕੱਪੜੇ ਨੀ ਲਿਆਂਦੇ?
ਲੈ ਆਵਾਂਗੇ ਕੱਪੜੇ ਵੀ, ਜਾਣ ਵੇਲੇ ਲੈ ਲਾਂਗੇ ਉੱਥੋਂ।
ਦੇ ਲੋ ਕੰਮ ਕੈਂਸਲ ਹੋ ਕੈਂਸਲ ਹੀ ਹੋਇਆ। ਅੱਜ ਪਤਾ ਹੁਸ਼ਿਆਰਪੁਰ ਗਏ ਇੰਨੀ ਦੂਰ ਬਾਰ-ਬਾਰ।
ਯਾਰ ਠੰਡ ਲੱਗਣ ਡਈ ਆ ਮੈਨੂੰ।
ਤੁਸੀਂ ਆਪ ਦੱਸੋ, ਬਾਰ-ਬਾਰ ਹੁਸ਼ਿਆਰਪੁਰ ਜਾ ਹੁੰਦਾ, ਉੱਥੇ ਲੜਾਈ ਕਰਕੇ ਹੁਸ਼ਿਆਰਪੁਰ ਹੀ ਨਾ ਘਰੇ ਆ ਗਏ।
ਉੱਪਰ ਦੇ ਉੱਪਰ ਦੂਜਾ ਲਿਆ ਕੰਬਲ ਸਿੱਟੀ
ਆਇਆ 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 ਆਇਆ।
ਛੱਡ ਦੇ।
ਜਦ ਤੇਜ਼ ਕਰਕੇ ਮੋਟਰਸਾਈਕਲ ਨਾ ਠੰਡ ਹੀ ਲੱਗਣੀ ਆ। ਮੈਂ ਕਿਹਾ ਵੀ ਸੀ ਕਿ ਹੁਣ ਹੁਸ਼ਿਆਰਪੁਰ ਆਏ ਆ, ਕੱਪੜੇ ਲੈ ਲੈਨੇ ਆ, ਬਟ ਕਿੱਥੋਂ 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 ਕਿੱਥੋਂ।
ਕਹਿੰਦਾ ਇੱਕ ਨੱਚਦੀ ਦੀ ਪਿੱਕ ਬਣਦੀ ਨੀ, ਮੇਰੇ ਉੱਤੇ ਰੀਲ ਜੀ ਬਣਾਉਣ ਲੱਗ। ਹੁਣ ਮੈਂ ਚਾਹ ਦਿੱਤੀ, ਉਹ ਵੀ ਨੀ। ਚਾਹ ਪੀ ਲਓ ਫੇਰ ਉੱਤੇ ਨੀ ਠੰਡ। ਸੌਂਫ ਜਵੈਣ ਵਾਲੀ ਚਾਹ ਬਣਾਈ ਆ। ਹੈਂ
ਕੰਬਲ ਦੇ ਦੇ ਪਹਿਲੇ ਉੱਤੇ।
ਲੈ ਤੁਸੀਂ ਮੇਰੇ ਉੱਪਰ ਦਿੱਤਾ ਕਦੀ ਏਦਾਂ? ਆਕੜਾਂ ਕਰੀ ਜਾਣੀਆਂ ਤਾਂ ਆਹੀ ਕੁਛ ਹੋਣਾ। ਮੇਰਾ ਸੂਟ ਵੀ ਨਹੀਂ ਸੀਤਾ ਟੇਲਰ ਨੀ ਨੇ ਉੱਥੋਂ, ਮੈਂ ਤਾਂ ਗੁੱਸੇ ਹੋ ਕੇ ਆ ਗਈ। ਕੀ ਦੱਸੀਏ, ਬਹੁਤ ਬੁਰਾ ਹਾਲ ਹੋਇਆ ਪਿਆ, ਟੇਲਰ ਨੇ ਸੂਟ ਵੀ ਨਹੀਂ ਸੀਤਾ। ਬਸ ਸਾਰਾ ਨਾ ਮੂਡ ਖਰਾਬ ਹੀ ਜਿਹਾ ਹੋ ਗਿਆ, ਸਮਝ ਨਹੀਂ ਲੱਗਦੀ ਹੈ ਕੀ ਕਰੀਏ।
ਹੁਣ ਆ ਗਏ ਆ ਪ੍ਰਾਹੁਣੇ, ਘਰ ਦੇ ਵਿੱਚ ਪ੍ਰਾਹੁਣੇ ਆ ਚੁੱਕੇ ਨੇ। ਲਓ ਜੀ ਪ੍ਰਾਹੁਣੇ, ਪ੍ਰਾਹੁਣੇ ਆ ਗਏ ਜੀ ਪ੍ਰਾਹੁਣੇ। ਉਹ ਪ੍ਰਾਹੁਣੇ ਆ ਗਏ, ਜੱਛੂ ਹੁਣੀ ਪ੍ਰਾਹੁਣੇ ਆ ਗਏ। ਜੱਛੂ ਪ੍ਰਾਹੁਣਾ ਆ ਗਿਆ। ਰੁਕ ਜਾ, ਰੁਕ ਜਾ, ਤੇਲ ਚਵਾ ਲਈ ਜੱਛੂ ਦੇ ਲਈ। ਜੱਛੂ ਤੇਲ ਚਵਾਈਏ, ਰੁਕ ਜਾ। ਇਹ ਤੇਲ ਚ ਮੋਣਾ, ਰੁਕ ਜਾ। ਏ ਏ ਦੌੜ ਗਈ। ਕਿਹੜੀ ਐਲਈਡੀ ਤੇਰੀ?
ਐਲੀ ਜਾਂਦੀ, ਐਲੀ ਲੱਪੇ ਕਰਨਾ ਐਲੀ।
ਇਹਦੇ ਕਰਕੇ ਆਈ ਤੂੰ? ਲਓ ਜੀ ਜੱਸੂ ਸਾਡੀ ਆ ਗਈ ਆ ਜੀ। ਕੱਲ ਰੌਣਕ ਨਹੀਂ ਸੀਗੀ ਜੱਸੂ ਕਰਕੇ ਤੇ ਅੱਜ ਜੱਸੂ ਨਾਲ ਰੌਣਕ ਲਾਤੀ ਹੈ ਨਾ ਜੱਸੂ। ਰਾਤੀ ਕਾਹਤੋਂ ਸੁੱਤਾ ਸੀ? ਬੋਲ
दादू को
ਜੱਸੂ, ਦੱਸੀ
दादू को होता है। हाँ, दादू को
ਕਿੱਥੋਂ ਸੁੱਤਾ ਰਾਤੀ?
दादू को
ਦਾਦੀ ਕੋਲ ਨਹੀਂ ਸੁੱਤਾ? ਦਾਦੀ ਕਹਿੰਦੀ ਨਹੀਂ ਸੋਣਾ।
दा, दादी को भेजता है। ਅੱਧੀ ਰਾਤ ਅੱਧੀ ਰਾਤ ਬਾਹਰ ਹੁੰਦੀ ਹੈ।
ਹੂੰ ਆ ਸਵੇਰ ਦੀ ਤੰਗ ਕਰੀ ਜਾਂਦੀ ਹੈ।
ਬਹੁਤ ਬਹੁਤ ਤੰਗ ਕਰਦੇ ਆ।
ਉਹ ਤਾਂ ਖੇਲਣ ਨੂੰ ਜਗ੍ਹਾ ਨਹੀਂ ਨਾ ਸੀ ਥੋੜੀ,
ਦੋ ਵਾਰ ਉਹ ਲੈ ਕੇ ਆਏ, ਉਹ ਫੂਡ ਲੈਣ
ਫੇਰ ਚੁੱਪ ਰਹਿੰਦੀ ਹੋਣੀ।
ਉਹ ਉੱਥੇ ਬੜੀ ਦੂਰ।
ਹੂੰ
ਹਾਂ। ਹਾਏ ਹਾਏ।
ਲੋ ਵੀ ਦੋਸਤੋ, ਠੰਡ ਜਿਹੜੀ ਆ ਬਹੁਤ ਜ਼ਿਆਦਾ ਹੋ ਗਈ ਆ ਤੇ ਅਮਨ ਦਾ ਸੂਟ ਵੀ ਨਹੀਂ ਸੀ ਹੋਇਆ ਤੇ ਟੇਲਰ ਨੇ ਸੀਤਾ ਨਹੀਂ ਅਜੇ ਤੱਕ, ਜਿਹੜਾ ਪਾ ਕੇ ਜਾਣਾ ਸੀ ਕੱਲ੍ਹ ਨੂੰ। ਤੇ ਹੁਣ ਕੱਲ੍ਹ ਨੂੰ ਦੇਖਦੇ ਹਾਂ ਖੜ੍ਹੇ ਪੈਰ ਕੀ ਕਰਨਾ ਆ। ਤੇ ਕੱਲ੍ਹ ਦਾ ਟਾਈਮ ਦਿੱਤਾ ਸਾਨੂੰ ਉੱਦਾਂ ਉਹਨਾਂ ਨੇ ਕਿ ਕੱਲ੍ਹ ਨੂੰ ਸਵੇਰੇ ਸਵੇਰੇ ਸ਼ਹਿਰ ਚੱਕ ਲਿਓ। ਤੇ ਦੇਖਦੇ ਹਾਂ ਹੁਣ ਕੀ ਹੁੰਦਾ ਆ। ਕੱਲ੍ਹ ਦਾ ਇੱਕ ਪ੍ਰੋਗਰਾਮ ਹੈਗਾ, ਕੈਂਸਲ ਨਾ ਹੋ ਜਾਵੇ ਕਿਤੇ। ਕੈਂਸਲ ਕਰਨ ਦੀ ਵੀ ਸਲਾਹ ਹੈਗੀ ਆ ਤੇ ਜਾਣ ਦੀ ਵੀ ਸਲਾਹ ਹੈਗੀ ਆ। ਤੇ ਦੇਖਦੇ ਹਾਂ ਹੁਣ ਕੀ ਬਣਦਾ। ਤੇ ਜਿਹੜੀ ਚੀਜ਼ ਮੈਨੂੰ ਚਾਹੀਦੀ ਸੀ ਉਹ ਮੈਨੂੰ ਵੀ ਨਹੀਂ ਮਿਲੀ ਹੈਗੀ। ਹੁਸ਼ਿਆਰਪੁਰ ਸਾਰਾ ਹੀ ਗਾਹ ਤਾ ਤੇ ਉਹ ਚੀਜ਼ ਮੈਨੂੰ ਮਿਲੀ ਨਹੀਂ ਹੈਗੀ। ਤੇ ਉਹ ਸੇਮ ਸੇਮ ਜਿਹਾ ਮਿਲਦਿਆ ਸੀਗਾ, ਕੁਛ ਡਿਫਰੈਂਟ ਚਾਹੀਦਾ ਸੀਗਾ, ਕੁਛ ਅਲੱਗ। ਤੇ ਤੇ ਦੋਸਤੋ, ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਪਿਆਰੇ ਪਿਆਰੇ ਕਰਿਓ ਕਮੈਂਟ। ਅੱਜ ਵੀ ਆਪਾਂ ਬਿਜ਼ੀ ਰਹੇ ਸਾਰਾ ਦਿਨ ਤੇ ਹੁਣ ਬਲੌਗ ਜਿਹੜਾ ਤਾਂ ਕਰਕੇ ਛੋਟਾ ਪਿਆ, ਤੇ ਕੱਲ੍ਹ ਵਾਲਾ ਬਲੌਗ ਜਿਹੜਾ ਵੱਡਾ ਹੋਊਗਾ ਕੱਲ੍ਹ ਨੂੰ, ਕਿਉਂਕਿ ਦੋ ਫੰਕਸ਼ਨ ਆ ਤੇ ਕੱਲ੍ਹ ਨੂੰ ਆਪਾਂ ਜਾਣਾ ਆ ਫੰਕਸ਼ਨਾਂ ਤੇ, ਤੇ ਦੋਨੇ ਫੰਕਸ਼ਨ ਜਿਹੜੇ ਹੈਗੇ ਆ ਉਹ ਇੱਕ ਦਿਨ 'ਚ ਹੀ ਅਟੈਂਡ ਕਰਨੇ ਆ। ਤੇ ਉਸ ਤੋਂ ਬਾਅਦ ਫਿਰ ਵਿਆਹ ਆ ਜਾਣਾ, ਵਿਆਹ ਸ਼ੁਰੂ ਹੋ ਜਾਣਾ, ਫਿਰ ਤੁਹਾਨੂੰ ਵਿਆਹ ਦਿਖਾ ਲਾਂਗੇ ਸਾਰਿਆਂ ਨੂੰ।
ਲੋਹੜੀ ਦੀ ਲੋਹੜੀ, ਕੱਟੇ ਦੀ ਪੁੱਛ ਮਰੋੜੀ, ਕੱਟਾ ਨਹੀਂ ਟੱਕਰ ਦਾ ਦੇ ਪੜੋਲਾ ਸ਼ੱਕਰ ਦਾ। ਆਂਟੀ ਜੀ ਲੋਹੜੀ ਪਾਇਓ, ਆਂਟੀ ਜੀ ਲੋਹੜੀ, ਆਂਟੀ ਲੋਹੜੀ ਨਹੀਂ ਪਾਉਂਦੇ, ਔਖਾ ਇਹਨਾਂ ਦਾ ਅੰਦਰ ਜਾਣਾ ਪੈਣਾ।